ਤਾਂ ਹੀ ਆ ਵੀ ਉਹ ਛੱਡਦੇ ਹੀ ਨਹੀਂ, ਬਖਸ਼ਦੇ ਨਹੀਂ। ਜਿਹੜਾ ਬੰਦਾ ਕ੍ਰਿਮੀਨਲ ਆ, ਉਹਦਾ ਜਾਂ ਸਿਰ ਕਲਮ ਕਰ ਦਿੰਦੇ ਆ ਜਾਂ ਕੋਈ ਬਹੁਤ ਜਾਣੀ ਕਿ ਭੈੜੀ ਸਜ਼ਾ ਦਿੰਦੇ ਆ, ਉਹਦੇ ਨਾਲ ਪੂਰਾ ਜਿਹੜਾ ਦੇਸ਼ ਕੀ ਦੁਨੀਆ ਕੰਬ ਜਾਂਦੀ ਹੈ। ਜੀ ਢਿੱਲੋਂ ਸਾਹਿਬ।
ਬਿਲਕੁਲ ਚੰਦੀ ਸਾਹਿਬ, ਜਿਹੜੀ ਭਾਰਤੀ ਨਰਸ ਹੈ, ਇਹ ਨਰਸ ਦਾ ਨਾਂ ਹੈਗਾ ਨਿਮਿਸ਼ਾ ਪ੍ਰਿਆ। ਔਰ ਨਿਮਿਸ਼ਾ ਪ੍ਰਿਆ ਜਿਹੜੀ ਜੰਮਪਲ ਹੈ ਕੇਰਲਾ ਦੀ। ਇਹ ਚਲੀ ਗਈ ਸੀਗੀ, ਯਮਨ ਦੇ ਵਿੱਚ ਚਲੀ ਗਈ ਸੀ ਤੇ ਯਮਨ ਦੇ ਵਿੱਚ ਇੱਕ ਯਮਨੀ ਨਾਗਰਿਕ ਹੈ ਜਿਹਦਾ ਨਾਂ ਸੀ ਤਲਾਲ ਅਬਦੋ ਮਹਿੰਦੀ। ਉਹਦੇ ਕਤਲ ਦਾ ਇਸ ਬੀਬੀ ਦੇ ਉੱਤੇ ਦੋਸ਼ ਹੈ। ਕਤਲ ਇਹ ਕਿਵੇਂ ਹੋਇਆ, ਇਹਦੇ ਬਾਰੇ ਜੇ ਆਪਾਂ ਨੂੰ ਜਿਹੜੀ ਜਾਣਕਾਰੀ ਮੈਨੂੰ ਹੁਣ ਤੱਕ ਮਿਲੀ ਹੈ, ਕਹਿੰਦੇ 2008 ਦੇ ਵਿੱਚ ਇਹ ਬੀਬੀ ਆਪਣੇ ਮਾਪਿਆਂ ਦੀ ਮਦਦ ਕਰਨ ਲਈ ਯਮਨ ਗਈ ਸੀ। ਉੱਥੇ ਇਹਨੇ ਕਈ ਹਸਪਤਾਲਾਂ ਦੇ ਵਿੱਚ ਕੰਮ ਕੀਤਾ। ਬਾਅਦ ਦੇ ਵਿੱਚ ਫਿਰ ਇਹਨੇ ਆਪਣਾ ਕਲੀਨਿਕ ਖੋਲ੍ਹਣ ਦਾ ਮਨ ਬਣਾਇਆ। 2014 ਦੇ ਵਿੱਚ ਉਹਨੇ ਤਲਾਲ ਅਬਦੋ ਮਹਿਦੀ ਦੇ ਨਾਲ ਸੰਪਰਕ ਸਥਾਪਿਤ ਕੀਤਾ ਔਰ ਉਹਨਾਂ ਨੂੰ ਫਿਰ ਉਹਨਾਂ ਨੇ ਕਿਹਾ, ਜੇ ਆਪਾਂ ਦੋਨੇ ਇਕੱਠਾ ਕਾਰੋਬਾਰ ਸ਼ੁਰੂ ਕਰ ਲਈਏ ਤਾਂ ਇਹ ਠੀਕ ਰਹੂਗੀ। ਭਾਈਵਾਲੀ ਬਣ ਗਈ ਦੋਨਾਂ ਦੀ ਔਰ ਦੋਨਾਂ ਨੇ ਫਿਰ ਜਿਹੜਾ ਹੈਗਾ ਇਕੱਠਿਆਂ ਇੱਕ ਆਪਣਾ ਜਿਹੜਾ ਹੈਗਾ ਕਲੀਨਿਕ ਕਰ ਲਿਆ। ਕਹਿੰਦੇ ਨਿਯਮ ਹੈ ਉੱਥੋਂ ਦਾ ਕਿ ਜੇ ਤੁਸੀਂ ਉੱਥੇ ਆਪਣਾ ਕਲੀਨਿਕ ਤੁਸੀਂ ਬਣਾਉਣਾ ਹੈ ਜਾਂ ਕੋਈ ਵੀ ਕਾਰੋਬਾਰ ਕਰਨਾ ਤਾਂ ਤੁਹਾਨੂੰ ਉੱਥੋਂ ਦੇ ਨਾਗਰਿਕ ਨੂੰ ਨਾਲ ਲੈਣਾ ਪੈਣਾ ਹੈ। ਜੇ ਉਹ ਨਾਗਰਿਕ ਤੁਹਾਡਾ ਭਾਈਵਾਲ ਹੋਊਗਾ ਤਾਂ ਤੁਸੀਂ ਕੰਮ ਕਰ ਸਕਦੇ ਹੋ, ਨਹੀਂ ਨਹੀਂ ਕਰ ਸਕਦੇ।
ਬਿਲਕੁਲ ਜੀ।
ਔਰ ਫਿਰ ਕੁਝ ਸਮੇਂ ਬਾਅਦ ਇਹਨਾਂ ਦੋਨਾਂ ਦੇ ਦਰਮਿਆਨ ਕੋਈ ਝਗੜਾ ਹੋ ਗਿਆ। ਝਗੜਾ ਜਿਹੜਾ ਹੈਗਾ, ਉਸ ਝਗੜੇ ਦੇ ਸੰਬੰਧ ਵਿੱਚ ਜਿਹੜੀ ਹੈ ਨਿਮਿਸ਼ਾ ਨੇ ਉਹਦੇ ਖਿਲਾਫ ਜਿਹੜੀ ਹੈਗੀ ਇੱਕ ਸ਼ਿਕਾਇਤ ਦਰਜ ਕਰਵਾਤੀ ਤੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਬਾਅਦ ਵਿੱਚ ਉਹਨੂੰ ਜੇਲ੍ਹ ਚੋਂ ਰਿਹਾ ਕਰ ਦਿੱਤਾ ਤੇ ਉਹ ਲਗਾਤਾਰ ਨਿਮਿਸ਼ਾ ਨੂੰ ਧਮਕੀਆਂ ਦਿੰਦਾ ਰਿਹਾ। ਤੇ ਫਿਰ ਨਿਮਿਸ਼ਾ ਨੇ ਜਿਹੜਾ ਬਾਅਦ ਦੇ ਵਿੱਚ ਇਹ ਗੱਲ ਕਹੀ ਹੈ ਕਿ ਤਲਾਲ ਮਹਿੰਦੀ ਜਿਹੜਾ ਹੈਗਾ, ਉਹਨੇ ਉਹਦਾ ਪਾਸਪੋਰਟ ਜਿਹੜਾ ਹੈਗਾ ਸੀਗਾ, ਉਹ ਵੀ ਆਪਣੇ ਕੋਲੇ ਰੱਖ ਲਿਆ। ਪਾਸਪੋਰਟ ਉਹ ਉਹਨੂੰ ਦਿੰਦਾ ਨਹੀਂ ਸੀ। ਜਦੋਂ ਉਹਦਾ ਪਾਸਪੋਰਟ ਨਹੀਂ ਸੀ ਦਿੰਦਾ ਤੇ ਫਿਰ ਇਸ ਬੀਬੀ ਨੇ ਕੀ ਕੀਤਾ, ਕਿਉਂਕਿ ਪ੍ਰੋਫੈਸ਼ਨ ਤਾਂ ਇਹਨੂੰ ਸੀਗੀ ਸੀਗੀ, ਇਹਨੇ ਆਪਣਾ ਪਾਸਪੋਰਟ ਵਾਪਸ ਲੈਣ ਵਾਸਤੇ ਉਸ ਬੰਦੇ ਨੂੰ ਕਿਸੇ ਹੋਰ ਦੀ ਮਦਦ ਦੇ ਨਾਲ ਅਨਥੀਸੀਆ ਦਾ ਇੰਜੈਕਸ਼ਨ ਲਾਤਾ। ਜੱਦੀ ਸਾਹਿਬ, ਤੁਹਾਡਾ ਤਜਰਬਾ ਹੈ, ਕਹਿੰਦੇ ਅਨਥੀਸੀਆ ਜੇ ਓਵਰਡੋਜ਼ ਲੱਗ ਜਾਵੇ ਤਾਂ ਉਹਦੇ ਨਾਲ ਉਸ ਬੰਦੇ ਦੀ ਮੌਤ ਹੋ ਜਾਂਦੀ ਹੈ।
ਬਿਲਕੁਲ ਜੀ। ਜੀ ਜੀ ਬਿਲਕੁਲ।
ਨਤੀਜਾ ਇਹ ਹੋਇਆ ਕਿ ਉਹ ਜਿਹੜਾ ਜਮਨੀ ਨਾਗਰਿਕ ਸੀਗਾ, ਉਹਦੀ ਮੌਤ ਹੋ ਗਈ ਤੇ ਮੌਤ ਹੋਣ ਤੋਂ ਬਾਅਦ ਇਸ ਬੀਬੀ ਨੇ ਫਿਰ ਇੱਕ ਹੋਰ ਵਿਅਕਤੀ ਦੀ ਮਦਦ ਦੇ ਨਾਲ ਉਹਦੀ ਲਾਸ਼ ਦੇ ਟੁਕੜੇ ਕੀਤੇ ਤੇ ਲਾਸ਼ ਨੂੰ ਫਿਰ ਪਾਣੀ ਦੀ ਟੈਂਕੀ ਦੇ ਵਿੱਚ ਸੁੱਟਤਾ ਸੀ। ਕੋਸ਼ਿਸ਼ ਕੀਤੀ ਸੀ ਨੇ ਕਿ ਉੱਥੋਂ ਭੱਜ ਲਵੇ, ਲੇਕਿਨ ਇਹ ਫਿਰ ਗ੍ਰਿਫਤਾਰ ਹੋ ਗਈ ਤੇ 2018 ਦੇ ਵਿੱਚ ਇਹਨੂੰ ਦੋਸ਼ੀ ਠਹਿਰਾਇਆ ਸੀ ਤੇ ਹੁਣ ਇਹਨੂੰ ਫਾਂਸੀ ਦੀ ਸਜ਼ਾ ਹੋ ਚੁੱਕੀ ਹੈ। ਜਿਹੜੀ ਫਾਂਸੀ ਦੀ ਸਜ਼ਾ ਜਿਹੜੀ ਹੈਗੀ, ਅਗਲੇ ਦਿਨਾਂ ਦੇ ਵਿੱਚ 16 ਤਾਰੀਖ ਨੂੰ, 16 ਜੁਲਾਈ ਨੂੰ ਇਹਨੂੰ ਫਾਂਸੀ ਦੇ ਦਿੱਤੀ ਜਾਣੀ ਹੈ। ਕਿਉਂਕਿ ਜਿਹੜੇ ਇਸਲਾਮਿਕ ਮੁਲਕ ਹੈ, ਇੱਥੇ ਚੰਦੀ ਸਾਹਿਬ ਇੱਕ ਨਿਯਮ ਹੈਗਾ ਕਿ ਜੇ ਤੁਸੀਂ ਬਲੱਡ ਮਨੀ ਦੇ ਦੇਵੋ, ਉਹ ਪਰਿਵਾਰ ਬਲੱਡ ਮਨੀ ਵਾਸਤੇ ਮੰਨ ਜਾਵੇ ਤੇ ਤੁਹਾਡੀ ਸਜ਼ਾ ਮਾਫ ਹੋ ਸਕਦੀ ਹੈ। ਇਹਦਾ ਪਰਿਵਾਰ ਜਿਹੜਾ ਹੈਗਾ, ਉਹ ਲੱਗਿਆ ਹੋਇਆ ਪੂਰੀ ਤਰ੍ਹਾਂ ਕਿ ਉਹ ਬਲੱਡ ਮਨੀ ਲੈ ਲੈਣ। ਤਾਲਮੇਲ ਕਹਿੰਦੇ ਉਸ ਪਰਿਵਾਰ ਦੇ ਨਾਲ ਕੀਤਾ ਹੋਇਆ, ਲੇਕਿਨ ਹਾਲੇ ਤੱਕ ਉਹ ਪਰਿਵਾਰ ਮੰਨਿਆ ਨਹੀਂ ਸੀ। ਹੁਣ ਸ਼ਾਇਦ ਕੁਝ ਹੋਰ ਲੋਕਾਂ ਨੂੰ ਵਿੱਚ ਪਾਇਆ ਜਾ ਰਿਹਾ ਹੈ। ਬਲੱਡ ਮਨੀ ਜੇ ਦਿੱਤੀ ਜਾਂਦੀ ਹੈ ਤੇ ਆਪਾਂ ਵੇਖਿਆ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਬਲੱਡ ਮਨੀ ਦੇ ਨਾਲ ਕਈ ਲੋਕਾਂ ਦੀ ਜਾਨ ਬਚਾਈ ਗਈ ਹੈ। ਖਾਸ ਕਰਕੇ ਜਿਹੜੇ ਹੈਗੇ ਆ ਐਸਪੀਐਸ ਪਰਮਾਰ ਹੈ ਮੇਰੇ ਖਿਆਲ, ਉਹ ਜਿਹੜੇ ਹੈਗੇ ਆ ਜਿਹੜੇ ਬਾਹਰ ਰਹਿੰਦੇ ਬੜੇ ਵੱਡੇ ਬਿਜ਼ਨਸਮੈਨ ਆ ਸਾਡੇ, ਓਬਰਾਏ, ਐਸਪੀਐਸ ਓਬਰਾਏ।
ਜੀ ਜੀ।
ਐਸਪੀਐਸ ਓਬਰਾਏ ਸਾਹਿਬ ਜਿਹੜੇ ਹੈਗੇ ਬੜੇ ਵੱਡੇ ਕਾਰੋਬਾਰੀ ਹੈ ਤੇ ਉਹਨਾਂ ਨੇ ਕਈ ਬੰਦੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਲੜਾਈ ਝਗੜਿਆਂ ਦੇ ਵਿੱਚ ਫਾਂਸੀ ਦੀਆਂ ਸਜ਼ਾਵਾਂ ਹੋਈਆਂ, ਆਪਣੇ ਕੋਲੋਂ ਉਹਨਾਂ ਨੇ ਬਲੱਡ ਮਨੀ ਪੇ ਕਰਕੇ ਤੇ ਉਹਨਾਂ ਲੋਕਾਂ ਦੀ ਜਾਨ ਬਚਾਈ ਹੈ। ਇਹ ਕਿਉਂਕਿ ਜਿਹੜਾ ਜਿੱਥੇ ਜਿਵੇਂ ਮੈਨੂੰ ਤਾਂ ਉਹ ਲੱਗਦਾ ਵੀ ਜਿਹੜਾ ਆਪਣੇ ਕਹਿੰਦੇ ਨੇ ਬੀੜੀ ਸਿਰੀ ਸੂੜ ਸਿਆਪਾ, ਕਰ ਲਾ ਕੱਲਾ ਰਹਿ ਕਲਾਪਾ। ਆਪਣਾ ਪ੍ਰੋਗਰਾਮ ਜਿਹੜਾ ਹੈਗਾ ਕਾਰੋਬਾਰ ਕਰਨਾ ਚਾਹੀਦਾ। ਜਦੋਂ ਆਪਾਂ ਕਿਸੇ ਦੇ ਨਾਲ ਸਾਂਝ ਪਾਉਣੀ ਹੈ, ਉੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਿਸਪਿਊਟ ਪੈਦਾ ਹੋ ਜਾਂਦਾ, ਫਿਰ ਉਹ ਡਿਸਪਿਊਟ ਦੁਸ਼ਮਣੀ ਚਲਾ ਜਾਂਦਾ ਹੈ। ਗਈ ਸੀ ਮਾਪਿਆਂ ਦੀ ਮਦਦ ਕਰਨ ਵਾਸਤੇ ਕੁੜੀ, ਇਹ ਨਰਸ ਸੀ, ਕਿ ਮੈਂ ਜਾ ਕੇ ਆਪਣਾ ਕਾਰੋਬਾਰ ਕਰੂੰਗੀ ਤੇ ਆਪਣੇ ਮਾਪਿਆਂ ਦੀ ਮਦਦ ਕਰੂੰਗੀ। ਲੇਕਿਨ ਜਿੱਥੇ ਗੱਲ ਪਹੁੰਚ ਗਈ ਆ ਕੇ ਤੇ ਉੱਥੇ ਹੈ, ਤੇ ਗੱਲ ਤੁਹਾਡੀ ਠੀਕ ਹੈ। ਸਾਡੇ ਦੇਸ਼ ਦੇ ਵਿੱਚ ਕਾਨੂੰਨ ਤਾਂ ਇੱਥੇ ਤਾਂ 50-50 ਬੰਦੇ ਕਤਲ ਕੀਤੇ ਹੁੰਦੇ ਆ, ਉਹਨਾਂ ਨੂੰ ਸਜ਼ਾਵਾਂ ਵੀ ਹੋ ਜਾਂਦੀਆਂ ਤੇ ਬਾਅਦ ਵਿੱਚ ਮਾਫੀਆਂ ਵੀ ਹੋ ਜਾਂਦੀਆਂ।
ਜੀ।
ਲੇਕਿਨ ਦੁਨੀਆ ਦੇ ਵਿੱਚ ਕੁਝ ਮੁਲਕ ਹੈਗੇ, ਖਾਸ ਕਰਕੇ ਜਿਹੜੇ ਆਪਾਂ ਇਸਲਾਮਿਕ ਮੁਲਕ ਕਹਿੰਦੇ ਆ, ਕਿ ਉੱਥੇ ਮੌਤ ਦਾ ਬਦਲਾ ਮੌਤ ਵਾਲੀ ਗੱਲ ਹੀ ਹੈ। ਉੱਥੇ ਛੇਤੀ ਕਿਤੇ ਲਿਹਾਜ਼ ਨਹੀਂ ਹੁੰਦੀ ਔਰ ਟ੍ਰਾਇਲ ਵੀ ਜਿਹੜੀ ਹੈਗੀ ਆ ਬੜੀ ਲੰਬਾ ਸਮਾਂ ਨਹੀਂ ਚੱਲਦੀ, ਜਿਵੇਂ ਆਪਣੇ 10-10 ਸਾਲ ਮੁਕੱਦਮੇ ਚੱਲਦੇ ਰਹਿੰਦੇ ਆ। ਇੱਥੇ ਥੋੜੇ ਦਿਨਾਂ ਦੇ ਵਿੱਚ ਹੀ ਫੈਸਲਾ ਹੋ ਜਾਂਦਾ, ਫਿਰ ਉਹਨੂੰ ਫੈਸਲੇ ਨੂੰ ਲਾਗੂ ਵੀ ਕਰ ਦਿੱਤਾ ਜਾਂਦਾ ਹੈ। ਚਲੋ, ਜਿਹੜਾ ਉਹ ਮੁੰਡਾ ਯਮਨੀ ਮਰ ਗਿਆ, ਆਪਾਂ ਨੂੰ ਉਸ ਪਰਿਵਾਰ ਦੇ ਨਾਲ ਹਮਦਰਦੀ ਹੈ। ਫਿਰ ਵੀ ਜੇ ਕਿਤੇ ਬਲੱਡ ਮਨੀ ਦੀ ਕੋਈ ਇਹਨਾਂ ਦੀ ਗੱਲ ਬਣ ਜਾਂਦੀ ਹੈ, ਇਹਦਾ ਛੁਟਕਾਰਾ ਹੋ ਜਾਵੇ। ਅਕਸਰ ਮਨੁੱਖ ਹੈ, ਆਦਮੀ ਹੈ, ਆਦਮੀ ਦੀ ਜੂਨ ਦੇ ਵਿੱਚ ਕਿਸੇ ਬੰਦੇ ਨੂੰ ਫਾਂਸੀ ਜਿਹੜੀ ਆਵੇ ਉਹ ਚੰਗੀ ਨਹੀਂ। ਸਾਡੇ ਤਾਂ ਆਪਣੇ ਧਰਮ ਦੇ ਵਿੱਚ ਮੇਰਾ ਖਿਆਲ ਹੈ ਵੀ ਜੇ ਆਪਾਂ ਦੇਖੀਏ, ਸਾਡੇ ਆਪਣੇ ਧਰਮ ਦੇ ਵਿੱਚ ਵੀ ਜਿਹੜੀ ਹੈ ਕਿਸੇ ਬੰਦੇ ਦੀ ਜਾਨ ਲੈਣ ਦਾ ਪ੍ਰਬੰਧ ਨਹੀਂ ਹੈਗੀ। ਹੁਣ ਇੱਥੇ ਹਾਲਾਂਕਿ ਬੜਾ ਰੌਲਾ ਪੈ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਹੈ, ਉਹਨਾਂ ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕੱਲ੍ਹ ਡਿਮਾਂਡ ਇਹ ਧਾਮੀ ਸਾਹਿਬ ਨੇ ਵੀ ਕੀਤੀ ਹੈ।
ਬਿਲਕੁਲ ਜੀ।
ਲੇਕਿਨ ਇਹਦੇ ਤੇ ਕੁਝ ਲੋਕਾਂ ਦਾ ਇਹ ਮੰਨਣਾ ਵੀ ਗੁਰੂਆਂ ਤੇ ਆਪਾਂ ਗੁਰੂ ਕਾਲ ਤੋਂ ਦੇਖੀਏ ਤਾਂ ਗੁਰੂ ਕਾਲ ਦੇ ਵਿੱਚ ਕੌਡੇ ਰਾਖਸ਼ ਵਰਗੇ ਬੰਦੇ ਆ ਜਿਹੜੇ ਬਹੁਤ ਜ਼ਾਲਮ ਬੰਦੇ ਸੀ, ਉਹਨਾਂ ਨੂੰ ਵੀ ਗੁਰੂ ਸਾਹਿਬ ਨੇ ਸਿੱਧੇ ਰਸਤੇ ਪਾਇਆ, ਤਰਕ ਦੇ ਨਾਲ, ਦਲੀਲਬਾਜ਼ੀ ਦੇ ਨਾਲ, ਉਹਨਾਂ ਨੂੰ ਸਮਝਾ ਕੇ, ਉਹਨਾਂ ਨੂੰ ਸਿੱਖਿਆ ਦੇ ਕੇ। ਔਰ ਇਹ ਜੇ ਬੰਦਾ ਗਲਤੀ ਕਰ ਲੈਂਦਾ ਹੈ ਤਾਂ ਉਹ ਜਿਹੜਾ ਬੰਦਾ ਚਲਾ ਗਿਆ ਉਹ ਚਲਾ ਗਿਆ, ਪਰ ਜੇ ਗਲਤੀ ਕਰ ਲੈਂਦਾ ਤੇ ਗਲਤੀ ਦੇ ਵਿੱਚ ਕਿਤੇ ਮਾਫੀ ਦੀ ਗੁੰਜਾਇਸ਼ ਹੋਵੇ ਤਾਂ ਉਹ ਵੀ ਮਿਲ ਜਾਣੀ ਚਾਹੀਦੀ ਹੈ। ਮੇਰਾ ਖਿਆਲ ਇੱਥੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਊਗਾ ਜੀ।
ਬਿਲਕੁਲ, ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ। ਆਪਾਂ ਗੱਲਬਾਤ ਕਰਦੇ ਗੈਂਗਸਟਰਾਂ ਦੀ। ਪਿਛਲੇ ਦਿਨੀਂ ਜਿਹੜਾ ਮੋਗੇ